ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵੀ ਤੁਹਾਡੇ ਲੈ ਕੇ ਆਏ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਤਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਪਹਿਲਾ ਹੈ ਆਪਣੇ ਕੋਲ, ਉਹ ਪਾਠ ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਅਰੁਕ ਕੀਤਾ ਜਾਂਦਾ ਕੀਤਾ ਜਾਵੇ, ਤਾਂ ਉਸ ਨੂੰ ਕੀ ਕਹਿੰਦੇ ਹਨ? ਤਾਂ ਉਸ ਨੂੰ ਕਹਿੰਦੇ ਹਨ ਅਖੰਡ ਪਾਠ। ਅਗਲਾ ਹੈ, ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹਨ, ਤਾਂ ਉਸ ਨੂੰ ਕਹਿੰਦੇ ਹਨ ਅਖਾੜਾ। ਜਿੱਥੇ ਪਹਿਲਵਾਨ ਘੋਲ ਕਰਦੇ ਨੇ, ਉਸ ਜਗ੍ਹਾ ਨੂੰ ਕਹਿੰਦੇ ਨੇ ਅਖਾੜਾ। ਅਗਲਾ ਹੈ, ਉਹ ਥਾਂ ਜੋ ਸਭ ਦੀ ਸਾਂਝੀ ਹੋਵੇ, ਤਾਂ ਉਹ ਹੈ ਸ਼ਾਮਲਾਟ। ਚੌਥਾ ਹੈ, ਉਹ ਪੁਸਤਕ ਜਿਸ 'ਚ ਲਿਖਾਰੀ ਵੱਲੋਂ ਆਪਣੀ ਜੀਵਨੀ ਲਿਖੀ ਹੋਵੇ, ਤਾਂ ਉਸ ਨੂੰ ਕੀ ਕਹਾਂਗੇ ਆਪਾਂ? ਸਹਿਜੀਵਨੀ। ਉਹ ਪੁਸਤਕ ਜਿਸ ਵਿੱਚ ਲਿਖਾਰੀ ਨੇ ਕਿਸੇ ਹੋਰ ਵਿਅਕਤੀ ਦੀ ਜੀਵਨੀ ਲਿਖੀ ਹੋਵੇ, ਤਾਂ ਉਸ ਨੂੰ ਕੀ ਕਹਾਂਗੇ ਆਪਾਂ? ਜੀਵਨੀ। ਤਾਂ ਉਸ ਨੂੰ ਇਕੱਲਾ ਇਕੱਲਾ ਕਹਾਂਗੇ ਜੀਵਨੀ, ਅਤੇ ਜਿਹੜੀ ਪੁਸਤਕ ਵਿੱਚ ਲਿਖਾਰੀ ਵੱਲੋਂ ਆਪਣੀ ਜੀਵਨੀ ਲਿਖੀ ਗਈ ਹੈ, ਉਸ ਨੂੰ ਕਹਾਂਗੇ ਸਹਿਜੀਵਨੀ। ਇਹ ਤੁਸੀਂ ਯਾਦ ਕਰ ਲੈਣਾ ਹੈ। ਅੱਗੇ ਹੈ, ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ, ਤਾਂ ਉਸ ਨੂੰ ਕੀ ਕਹਾਂਗੇ ਆਪਾਂ? ਸਪਤਾਹਿਕ ਕਹਾਂਗੇ। ਹਫ਼ਤੇ ਬਾਅਦ ਜੋ ਨਿਕਲਦਾ ਉਹਨੂੰ ਸਪਤਾਹਿਕ। ਅੱਗੇ ਹੈ, ਉਹ ਮੁੰਡਾ ਕੁੜੀ ਜਿਸ ਦਾ ਵਿਆਹ ਨਾ ਹੋਇਆ ਹੋਵੇ, ਤਾਂ ਉਸ ਨੂੰ ਕਹਿੰਦੇ ਨੇ ਕੁਆਰਾ, ਕੁਆਰੀ। ਉਹ ਵਿਅਕਤੀ ਜੋ ਹੱਥ ਨਾਲ ਮੂਰਤਾਂ ਬਣਾਵੇ, ਉਹ ਹੈ ਚਿੱਤਰਕਾਰ। ਉਹ ਥਾਂ ਜਿੱਥੇ ਹਰ ਪਾਸ ਚਾਰੇ ਪਾਸਿਆਂ ਵੱਲ ਰਸਤੇ ਨਿਕਲਦੇ ਹੋਣ, ਉਸਨੂੰ ਕੀ ਕਹਾਂਗੇ? ਚੁਰਸਤਾ। ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਉਹ ਹੈ ਤਬੇਲਾ। ਉਹ ਧਰਤੀ ਜਿਸ ਵਿੱਚ ਕੋਈ ਫਸਲ ਨਾ ਉਗਾਈ ਜਾ ਸਕਦੀ ਹੋਵੇ, ਤਾਂ ਉਹ ਕਿਹੜੀ ਧਰਤੀ ਹੈ? ਉਹ ਹੈ ਬੰਜਰ। ਤਾਂ ਅੱਗੇ, ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੋਵੇ, ਤਾਂ ਉਹ ਕੀ ਹੈ? ਮਾਰੂਥਲ। ਉੱਚੇ ਅਤੇ ਸੁੱਚੇ ਆਚਾਰ ਵਾਲਾ ਸਦਾਚਾਰੀ। ਆਗਿਆ ਦਾ ਪਾਲਣ ਕਰਨ ਵਾਲਾ ਆਗਿਆਕਾਰੀ। ਆਪਣਾ ਉੱਲੂ ਸਿੱਧਾ ਕਰਨ ਵਾਲਾ ਸਵਾਰਥੀ। ਤਾਂ ਉਹ ਹੈ ਸਵਾਰਥੀ, ਜਿਹੜਾ ਆਪਣਾ ਉੱਲੂ ਆਪਣਾ ਮਤਲਬ ਕੱਢੇ, ਤਾਂ ਉਸ ਉਸਨੂੰ ਕੀ ਕਹਾਂਗੇ ਆਪਾਂ? ਸਵਾਰਥੀ। ਆਪਣੀ ਮਰਜ਼ੀ ਕਰਨ ਵਾਲਾ ਆਪ ਹੁਦਰਾ। ਸਾਹਿਤ ਦੀ ਰਚਨਾ ਕਰਨ ਵਾਲਾ ਸਾਹਿਤਕਾਰ।
ਸੋਨੇ ਚਾਂਦੀ ਆਦਿ ਦੇ ਗਹਿਣਿਆਂ ਦਾ ਵਪਾਰ ਕਰਨ ਵਾਲਾ ਸਰਾਫ। ਕੰਮ ਤੋਂ ਜੀਅ ਚੁਰਾਉਣ ਵਾਲਾ ਕੰਮਚੋਰ। ਕਹਾਣੀ ਲਿਖਣ ਵਾਲਾ ਜਾਂ ਕਹਾਣੀ ਲਿਖਣ ਵਾਲੀ, ਕਹਾਣੀਆਂ ਲਿਖਣ ਵਾਲੀ ਕਹਾਣੀਕਾਰ। ਕਵਿਤਾ ਲਿਖਣ ਵਾਲਾ ਵਾਲੀ ਕਵੀ ਕਵਿੱਤਰੀ। ਚਰਖਾ ਕੱਤਣ ਵਾਲੀ ਕੁੜੀਆਂ ਦਾ ਇਕੱਠ ਤ੍ਰਿੰਜਣ। ਚਾਰ ਪੈਰਾਂ ਵਾਲਾ ਜਾਨਵਰ ਚੌਪਾਇਆ। ਜਿਹੜਾ ਪਰਮਾਤਮਾ ਨੂੰ ਮੰਨੇ, ਉਸ ਉਸ ਨੂੰ ਕੀ ਆਖਾਂਗੇ? ਉਹ ਹੈ ਆਸਤਿਕ। ਆਸਤਿਕ ਹੈ ਜਿਹੜਾ ਪਰਮਾਤਮਾ ਨੂੰ ਮੰਨਦਾ ਹੈ। ਜਿਹੜਾ ਪਰਮਾਤਮਾ ਨੂੰ ਨਾ ਮੰਨੇ, ਉਸ ਨੂੰ ਕਵਾਂਗੇ ਆਪਾਂ ਨਾਸਤਿਕ। ਜਿਹੜਾ ਕਿਸੇ ਦੀ ਨੇਕੀ ਕੀਤੀ ਨੇਕੀ ਨਾ ਜਾਣੇ, ਉਹ ਹੈ ਨਾਸ਼ੁਕਰਾ, ਅਕ੍ਰਿਤਘਣ। ਜਿਹੜਾ ਕਦੇ ਨਾ ਥੱਕੇ, ਅਣਥੱਕ। ਜਿਹੜਾ ਕਦੇ ਨਾ ਟੁੱਟੇ, ਅਟੁੱਟ। ਦਾ ਅੱਗੇ ਜਿਹੜਾ ਬੋਲ ਨਾ ਸਕਦਾ ਹੋਵੇ, ਗੂੰਗਾ। ਜਿਹੜਾ ਸਾਰੀਆਂ ਸ਼ਕਤੀਆਂ ਦਾ ਮਾਲਕ ਹੋਵੇ, ਸਰਬ ਸ਼ਕਤੀਮਾਨ। ਜਿਹੜਾ ਕੋਈ ਵੀ ਕੰਮ ਨਾ ਕਰੇ, ਵਿਹਲੜ ਜਾਂ ਨਿਕੰਮਾ ਕਹਿ ਸਕਦੇ ਹਾਂ। ਜਿਹੜਾ ਕਿਸੇ ਚੀਜ਼ ਦੀ ਖੋਜ ਕਰੇ, ਖੋਜੀ। ਜਿਹੜਾ ਕੁਝ ਵੱਡੇ ਵਡੇਰਿਆਂ ਕੋਲੋਂ ਮਿਲੇ, ਵਿਰਸਾ, ਵਿਰਾਸਤ। ਜਿਹੜਾ ਮਨੁੱਖ ਪੜ੍ਹਿਆ ਨਾ ਹੋਵੇ, ਅਨਪੜ੍ਹ। ਜਿਹੜਾ ਮਨੁੱਖ ਕਿਸੇ ਨਾਲ ਪੱਖਪਾਤ ਨਾ ਕਰੇ, ਨਿਰਪੱਖ। ਜਿਹੜੇ ਮਨੁੱਖ ਇੱਕੋ ਸਮੇਂ ਹੋਏ ਹੋਣ, ਸਮਕਾਲੀ। ਜਿਹੜਾ ਦੇਸ਼ ਨਾਲ ਗੱਦਾਰੀ ਕਰੇ, ਦੇਸ਼ ਧਰੋਹੀ ਜਾਂ ਗੱਦਾਰ ਕਹਿ ਸਕਦੇ ਹਾਂ। ਜਿਹੜਾ ਬਹੁਤੀਆਂ ਗੱਲਾਂ ਕਰਦਾ ਹੋਵੇ, ਗਾਲੜੀ। ਜਿਹੜੇ ਗੁਣ ਜਾਂ ਗੁਣ ਜਨਮ ਤੋਂ ਹੋਣ, ਜਮਾਂਦਰੂ। ਜਿਹੜਾ ਬੱਚਾ ਘਰ 'ਚ ਸਭ ਬੱਚਿਆਂ ਤੋਂ ਪਹਿਲਾਂ ਪੈਦਾ ਹੋਵੇ ਹੋਇਆ ਹੋਵੇ ਤਾਂ ਉਸਨੂੰ ਕਹਿੰਦੇ ਨੇ ਜੇਠਾ ਜਾਂ ਪਲੇਠਾ। ਜਿਸਨੇ ਧਰਮ ਜਾਂ ਦੇਸ਼ ਲਈ ਜਾਨ ਕੁਰਬਾਨ ਕਰ ਦਿੱਤੀ ਹੋਵੇ, ਸ਼ਹੀਦ। ਜਿਸ ਨੂੰ ਸਾਰੇ ਪਿਆਰ ਕਰਨ, ਹਰਮਨ ਪਿਆਰਾ। ਜਿਸ ਸ਼ਬਦ ਦੇ ਅਰਥ ਹੋਣ, ਸਾਰਥਕ। ਜਿਸ ਸ਼ਬਦ ਦੇ ਕੋਈ ਅਰਥ ਨਾ ਨਿਕਲਦੇ ਹੋਣ, ਨਿਰਾਰਥਕ। ਜਿਸ ਨੂੰ ਕਿਹਾ ਜਾਂ ਬਿਆਨ ਕੀਤਾ ਨਾ ਜਾ ਸਕਦਾ ਹੋਵੇ, ਅਕਹਿ। ਜਿਸ ਉੱਤੇ ਕਹੀ ਹੋਈ ਗੱਲ ਕਿਸੇ ਗੱਲ ਦਾ ਉੱਕਾ ਅਸਰ ਨਾ ਹੋਵੇ, ਢੀਠ, ਬੇਅਸਰ।
ਜਦੋਂ ਮੀਂਹ ਨਾ ਹੋਵੇ ਤਾਂ ਮੀਂਹ ਦੀ ਘਾਟ ਹੋਵੇ, ਔੜ ਸੋਕਾ। ਜੋ ਦੂਸਰਿਆਂ ਦਾ ਭਲਾ ਕਰੇ, ਪਰਉਪਕਾਰੀ। ਜਿੱਥੇ ਰੁਪਏ, ਪੈਸੇ ਜਾਂ ਸਿੱਕੇ ਬਣਾਏ ਜਾਣ, ਟਕਸਾਲ। ਜੋ ਸਹਿਣ ਨਾ ਕੀਤਾ ਜਾ ਸਕਦਾ ਹੋਵੇ, ਅਸਹਿ। ਜੋ ਪੈਸੇ ਕੋਲ ਹੁੰਦਿਆਂ ਵੀ ਜ਼ਰੂਰੀ ਖਰਚ ਨਾ ਕਰੇ, ਕੰਜੂਸ। ਜੋ ਬੇਮਤਲਬ ਖਰਚ ਕਰੇ, ਖਰਚੀਲਾ। ਜੋ ਆਪ ਨਾ ਬੀਤੀ ਹੋਵੇ, ਹੱਡ ਬੀਤੀ। ਜੋ ਦੁਨੀਆ ਨਾਲ ਬੀਤੀ ਹੋਵੇ, ਜੱਗ ਬੀਤੀ। ਪਿੰਡ ਦੇ ਝਗੜਿਆਂ ਦਾ ਫੈਸਲਾ ਕਰਨ ਵਾਲੀ ਸਭਾ, ਪੰਚਾਇਤ। ਪੈਦਲ ਸਫ ਸਫ਼ਰ ਕਰਨ ਵਾਲਾ, ਪਾਂਧੀ। ਪਿਓ ਦਾਦੇ ਦੀ ਗੱਲ, ਪਿਤਾ ਪੁਰਖੀ। ਨਾਟਕਾਂ ਜਾਂ ਫਿਲਮ ਦੇਖਣ ਵਾਲਾ, ਦਰਸ਼ਕ। ਭਾਸ਼ਣ ਜਾਂ ਗੀਤ ਸੰਗੀਤ ਸੁਣਨ ਵਾਲਾ, ਸਰੋਤਾ। ਨਾਟਕ ਲਿਖਣ ਵਾਲਾ, ਨਾਟਕਕਾਰ। ਨਾਵਲ ਲਿਖਣ ਵਾਲਾ, ਨਾਵਲਕਾਰ। ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਬਿਰਤਾਂਤਿਕ ਕਵਿਤਾ, ਵਾਰ। ਕਿਸੇ ਨੂੰ ਲਾ ਕੇ ਕਹੀ ਗੱਲ, ਮਿਹਣਾ, ਟਕੋਰ। ਲੜਾਈ 'ਚ ਨਿਡਰਤਾ ਨਾਲ ਲੜਨ ਵਾਲਾ, ਸੂਰਮਾ। ਲੋਕਾਂ ਨੂੰ ਵਿਆਜ ਉੱਤੇ ਰੁਪਇਆ ਦੇਣ ਵਾਲਾ ਵਿਅਕਤੀ, ਸ਼ਾਹੂਕਾਰ। ਲੱਕੜਾਂ ਕੱਟਣ ਵਾਲਾ, ਲੱਕੜਹਾਰਾ। ਲੋਕਾਂ ਦੇ ਪ੍ਰਤੀਨਿਧਾਂ ਦੀ ਦੀ ਕਾਨੂੰਨ ਬਣਾਉਣ ਲਈ ਸਭਾ। ਲੋਕਾਂ ਦੇ ਪ੍ਰਤੀਨਿਧਾਂ ਦੀ ਕਾਨੂੰਨ ਬਣਾਉਣ ਵਾਲੀ ਸਭਾ, ਲੋਕ ਸਭਾ। ਸਾਰਿਆਂ ਦੀ ਸਾਂਝੀ ਰਾਏ, ਸਰਬ ਸੰਮਤੀ। ਸਾਰਿਆਂ ਦੀ ਸਾਂਝੀ ਰਾਏ ਦਾ ਆ ਜਾਏਗਾ ਸਰਬ ਸੰਮਤੀ। ਭਾਰਤ ਦਾ ਵਸਨੀਕ, ਭਾਰਤੀ। ਪੰਜਾਬ ਦਾ ਵਸਨੀਕ, ਪੰਜਾਬੀ, ਪੰਜਾਬਣ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।